ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ।
ਇੱਕ ਮਾਰ।
ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਦਸ ਨਗ ਆ ਜੀ ਤੇ ਦਸੇ ਦੇ ਦਸੇ ਹੀ ਗੱਭਣ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾਮ ਬਈ ਗੁਰਦਿੱਤ ਸਿੰਘ ਆ, ਪਿੰਡ ਚੜਿੱਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ ਜੀ।
ਠੀਕ ਆ ਬਾਈ, ਦਸ ਨਗ ਆ ਜੀ ਅੱਜ, ਦਸੇ ਹੀ ਗੱਭਣ।
ਹਾਂ, ਦਸ ਵਹਿੜਾਂ ਬਈ, ਦਸੇ ਗੱਭਣਾਂ।
ਕਿੱਧਰੋਂ ਸ਼ੁਰੂ ਕਰਕੇ ਵੀਰੇ?
ਉਹ ਐਚ ਐਫ ਵੱਡੀ ਦੁਕਾਨ ਤੋਂ।
ਠੀਕ ਆ ਜੀ, ਤੇਰਾ ਤੋਹਫਾ ਹੀ ਦਿਖਾਉਂਦੇ ਆ ਜੀ ਤੁਹਾਨੂੰ, ਐਚ ਐਫ ਦਾ ਨਗੀਨਾ ਕਹਿ ਸਕਦੇ ਆ। ਸੂਆ ਵੀਰੇ ਕਿੰਨਵਾਂ ਜੀ?
ਇਹ ਬਈ ਦੂਜਾ ਸੂਆ ਸੂੰਦੀ ਵਹਿੜ ਯਾਰ, ਦੰਦੋਂ ਛਿੱਗ ਦੇ ਚੱਕਦੀ ਆ, ਝੋਕ ਦੇ ਸੱਟ ਗਈ ਆ।
ਦੰਦੋ ਜੀ। ਠੀਕ ਆ ਜੀ, ਸੈੱਗ ਤੇ ਸਟਾਰਟ ਕਰ ਲਏ।
ਹਾਂਜੀ ਹਾਂਜੀ।
ਸਮਾਂ ਕਿੰਨਾ ਲਊਗੀ ਜੀ?
ਸਮਾਂ ਬਈ ਬਾਜੀ ਤੋਂ ਲਈ ਉਹਨਾਂ ਨੇ ਸੱਤ ਦਿਨ ਦੱਸਿਆ ਏ, ਵੀ ਹੋ ਸਕਦਾ ਵੀ ਇੱਕ ਅੱਧਾ ਦਿਨ ਪਹੂ ਹਿੱਲ ਜੁਲ ਕੇ ਪਹਿਲਾਂ ਵੀ ਸੂ ਸਕਦਾ, ਬਾਅਦ ਚ ਵੀ ਸੂ, ਹਾਂ ਵੱਧ ਘੱਟ।
ਠੀਕ ਆ ਜੀ, ਵੱਧ ਘੱਟ ਹੋ ਸਕਦਾ ਜੀ। ਥਣਾਂ ਦੀ ਡਨ ਹੋਊਗੀ,
ਥਣਾਂ ਦੀ ਵੀਰੇ ਚਾਰਾਂ ਥਣਾਂ ਦੀ ਗਾਰੰਟੀ ਆ।
ਤੋੜ ਕੇ ਦਿਖਾ ਦੇ ਵੀਰੇ।
ਦੁੱਧ ਜਿੰਨਾਂ ਤੋਂ ਲਈ ਆ ਉਹਨਾਂ ਨੇ ਬਈ ਦੱਸਿਆ ਆਪਾਂ ਨੂੰ ਬਾਈ ਲੀਟਰ, ਪਰ ਕੋਈ ਭੈਣ ਭਰਾ ਅਠਾਰਾਂ ਵੀਹ ਕਿਲੋ ਮੰਨ ਕੇ ਸੌਦਾ ਕਰ ਲੈ, ਏਡੀ ਗਾਂ ਅਠਾਰਾਂ ਵੀਹ ਕਿਲੋ ਤਾਂ ਮਰਦੀ ਵੀ ਨਹੀਂ।
ਠੀਕ ਹੈ ਜੀ, ਵੱਡੀ ਆ ਵੈੜ ਵੀਰੇ, ਸਾਰਿਆਂ ਨਾਲੋਂ ਕੱਦ ਹਾਈਟ 'ਚ ਵੱਡੀ ਆ।
ਹਾਂ ਵੱਡੀ
ਨਾਲ ਦੀ ਨਾਲ ਤੋਰਦੀ ਵੀਰੇ। ਹਾਈਟ ਤੁਸੀਂ ਲਾ ਲਓ ਸਾਹਿਬ, ਬਾਈ ਦਾ ਕੱਦ ਛੇ ਫੁੱਟ ਆ ਤੇ ਬਾਈ ਦੇ ਮੋਢੇ ਤੱਕ ਆਉਂਦੀ ਆ। ਕੁਆਲਿਟੀ ਤੁਸੀਂ ਆਪ ਹੀ ਚੈੱਕ ਕਰ ਲਓ, ਰੰਗ ਪ੍ਰਿੰਟ ਜਾਤ ਬਰੀਡ ਦਾ ਅੰਤ ਕੋਈ ਨਹੀਂ। ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਥਣ ਆ ਜੀ। ਫਿਕਸ ਆਰਡਰ ਆ, ਕੱਟ ਵਾਲਾ ਹਵਾਨਾ, ਚਾਰ ਹੀ ਥਣ, ਫੋਟ ਸ਼ਾਂਕ ਕੋਈ ਵੀ ਨਹੀਂ ਜੀ। ਡੇਟ ਮੁਤਾਬਕ ਦਿਨ ਦਸ ਪਏ ਆ। ਬਾਈ ਕਹਿੰਦਾ ਮਾਲਕਾਂ ਨੇ ਤਾਂ ਚਲੋ ਵੱਧ ਕਹਿ ਕੇ ਦਿੱਤੀ ਆ, ਤੁਸੀਂ ਅਠਾਰਾਂ ਉੱਨੀ ਕਿਲੋ ਮੰਨ ਕੇ ਆ ਜਾਓ। ਵੱਡੀ ਆ ਗਾਂ ਵੀਰੇ, ਜੇ ਐਡੀ ਗਾਂ ਨੇ ਅਠਾਰਾਂ ਵੀਹ ਕਿਲੋ ਨਾ ਦਿੱਤਾ ਫਿਰ ਦੇਣਾ ਵੀ ਕਿਹਨੇ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬਾਕੀ ਥੱਲੇ ਤਿਲਕਣਾ ਥੱਲੇ ਇੱਕ ਡਰਦਾ ਨਾ ਉੱਪਰੇ ਥਾਂ ਆਇਆ ਕਰਕੇ ਪਸ਼ੂ।
ਤਿਲਕਣ ਬਾਹਲਾ ਬਈ ਯਾਰ।
ਜੈ ਜੀ, ਫਿਕਸ ਜੀ ਡਿਮਾਂਡ ਵੀਰੇ ਦੀ।
ਇਹਦਾ ਮੁੱਲ ਤਾਂ ਭਰਾ ਭਰਾ ਅੱਸੀ ਹਜ਼ਾਰ ਕਰ ਲੈ ਯਾਰ, ਪਰ ਦੇਣ ਲੈਣ ਵਾਲਾ ਚੌਂਹਠ ਹਜ਼ਾਰ ਦੇ ਦੇ ਦਾਂਗੇ।
ਹਾਂਜੀ, ਆਫਰ ਹੀ ਆ, ਜਾਇਜ਼ ਡਿਮਾਂਡ ਆ। ਬਾਈ ਕਹਿੰਦਾ ਦੇਣ ਲੈਣ ਪ੍ਰਾਈਸ ਚੌਂਹਠ ਹਜ਼ਾਰ ਰੁਪਿਆ। ਆ ਕੇ ਵੇਖਿਓ ਗਾਂ ਤੁਸੀਂ, ਵੱਡੇ ਕੱਦ ਕਾਠ ਦੀ ਆ। ਬਾਕੀ ਦੰਦਾਂ ਚਾਹੇ ਕੋਈ ਆਏ ਨੀਗਾ ਬਈ ਸੂਆ ਤੀਜਾ ਹੋਊਗਾ, ਰੀਜਨਲ ਦੂਜਾ ਸੂਆ। ਦੋ ਨਗ ਨੰਬਰ ਨਾਲ ਕਿਹੜਾ ਦਿਖਾਉਣਾ ਜੀ?
ਦੋ ਨੰਬਰ ਤੇ ਜਰਸੀ ਵਹਿੜ ਵਿਖਾਈ
ਜਰਸੀ ਆ ਗਈ ਹੈ ਜੀ, ਰੰਗ ਪ੍ਰਿੰਟ ਇਹਦਾ ਵੀ ਚੰਗਾ। ਸੂਆ ਕਿੰਨਵਾਂ ਵੀਰੇ?
ਇਹ ਬਈ ਦੂਜਾ ਸੂਆ, ਪੰਜਾਬ ਵਾਲੀ ਜਰਸੀ ਆ, ਕੋਈ ਭੈਣ ਭਰਾ ਹਿਮਾਚਲ ਵਾਲੀ ਆ ਕੇ ਸਿੱਧ ਕਰਦੇ, ਗਾਂ ਮੁਫਤ ਦੇ ਦਾਂਗੇ।
ਗਾਰੰਟੀ ਵਾਲਾ ਕੰਮ ਆ, ਸਹੀ ਗੱਲ ਆ।
ਹਾਂ
ਬਾਈ ਕਹਿੰਦਾ ਪੰਜਾਬ ਵਾਲੀ ਜਰਸੀ ਆ, ਕੋਈ ਵੀਰ ਆ ਕੇ ਸਾਬਤ ਕਰ ਜੇ ਬਈ ਹਿਮਾਚਲ ਦੀ ਆ, ਗਾਂ ਮੁਫਤ ਦੇ ਦਾਂਗੇ। ਸਮਾਂ ਕਿੰਨਾ ਕੁ ਲੈਂਦੀ ਆ ਵੀਰੇ
ਸਮਾਂ ਬਈ ਦਸ ਦਿਨ ਪਏ ਆ ਹਜੇ ਯਾਰ।
ਡੇਟ ਮੁਤਾਬਕ?
ਹਾਂ ਡੇਟ ਮੁਤਾਬਕ ਵਹਿੜ ਚੰਗੀ ਬਹੁਤ ਆ।
ਠੀਕ ਆ ਜੀ, ਚੰਗੀ ਆ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਢਾਲੀ ਬਹੁਤ ਪਈ ਆ ਹਵਾਨੇ ਚ। ਕਿੰਨਾ ਬਾਜੂ ਵੀਰੇ ਦੁੱਧ?
ਆ ਫੜੀ ਬਈ ਦੁੱਧ ਬਈ ਸਤਾਰਾਂ ਅਠਾਰਾਂ ਲੀਟਰ ਦੱਸਿਆ ਜਦੋਂ ਲਈ ਆ ਪਲੂਨ ਦਾ, ਪਰ ਸੋਲਾਂ ਕਿਲੋ ਦੀ ਗਾਰੰਟੀ ਵੀ ਦੇ ਦਾਂਗੇ, ਕੋਈ ਭੈਣ ਭਰਾ ਸੂਈ ਤੋਂ ਵੀ ਜਾ ਸਕਦਾ।
ਠੀਕ ਆ ਜੀ, ਠੀਕ ਆ ਵੀਰੇ, ਉਧਰ ਨੂੰ ਲੰਮਾ ਲੈ ਚੱਲੀ ਇੱਧਰ ਨੂੰ ਪਸ਼ੂਆਂ ਵੱਲ ਨੂੰ। ਥਣ ਚੈੱਕ ਕਰੋ, ਪੂਰਾ ਮੋਟਾ ਲੱਗਿਆ ਵਾ, ਤਿਆਰੀ ਸੋਹਣੀ ਕਰਦੀ ਆਉਂਦੀ ਆ। ਬਾਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਵਾਲ ਢਿੱਲਾਂ ਕਰਮਾਂ ਨੇ ਕੱਢ ਕੇ ਸੂਣਾ ਜੀ।
ਪਿੱਛੋਂ ਵਿਖਾ ਦੇ
ਦਿਨ ਸੱਤ ਅੱਠ ਪਏ ਆ ਹਜੇ, ਬਾਕੀ ਇੱਕ ਦੋ ਦਿਨ।
ਥਣ ਇੰਨਾ ਚੰਗਾ ਲੱਗਾ, ਕੋਈ ਭੈਣ ਭਰਾ ਮੰਨ ਲਵੇ ਥਣ ਪੂਰਾ ਮੰਗਾ ਵਰਗਾ ਥਣ ਲੈ।
ਮੱਝਾਂ ਵਾਲਾ ਥਾਣਾ, ਮੱਝਾਂ ਵਾਲਾ ਥਾਣਾ, ਦੁੱਧ ਵੀ ਸੰਘਣਾ ਹੋਊ ਮੱਝਾਂ ਵਰਗਾ ਕਰਮ ਵਾਲੀ ਦਾ। ਇਹਦੀ ਫਿਕਸ ਜੀ ਡਿਮਾਂਡ ਜੀ
ਇਹ ਵੀਰੇ ਸਾਢੇ ਛਿਆਲੀ ਹਜ਼ਾਰ ਦੀ ਵਹਿੜ ਦੇ ਦਾਂਗੇ ਅੱਜ।
ਸਾਢੇ ਛਿਆਲੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ। ਤੇ ਤਿੰਨ ਨੰਬਰ ਨਾਲ ਕਿਹੜਾ ਵੀਰੇ?
ਤਿੰਨ ਨੰਬਰ ਤੇ ਵੀ ਜਰਸੀ ਵਿਖਾ ਦਿੰਦੇ ਬਾਈ, ਬਹੁਤ ਚੰਗੀ ਜਰਸੀ ਆ।
ਤਿੰਨ ਨੰਬਰ ਤੇ ਵੀ ਜਰਸੀ ਦਿਖਾ ਦਿੰਨੇ ਆ। ਜਾਤ ਬਰੀਡ ਪੂਰੀ ਚੰਗੀ ਆ, ਵੇਲ ਉਹਦੇ ਨਾਲੋਂ ਵੀ ਵੱਧ ਆ ਜੀ।
ਹੋਰ
ਸੂਆ ਕਿੰਨਵਾਂ ਵੀਰੇ ਇਹਦਾ?
ਸੂਆ ਵੀ ਦੂਜਾ ਹੀ ਆ ਜੀ।
ਠੀਕ ਆ ਜੀ, ਸੂਆ ਦੂਜਾ।
ਹਾਂਜੀ, ਸਮਾਂ ਦਸ ਦਿਨ ਲੈ ਜੂਗੀ ਬਈ ਹਜੇ।
ਸਮਾਂ ਕਿੰਨਾ ਕੁ ਲਊਗੀ ਜੀ? ਠੀਕ ਆ ਜੀ, ਸਮਾਂ ਬਾਈ ਕਹਿੰਦਾ ਦਸ ਦਿਨ ਲੈ ਜੂਗੀ ਜੀ। ਬਾਕੀ ਥਣ ਚੈੱਕ ਕਰ ਸਕਦੇ, ਵੈਸੇ ਹੀ ਮਗਰ ਬੂਬੀਆਂ ਜੀ ਵੀਰੇ।
ਉਹ ਬਾਈ ਚੱਲਦੀਆਂ ਨਹੀਂ ਹੁੰਦੀਆਂ, ਗਾਂ ਦੇ ਥਣ ਦਾ ਸਾਈਜ਼ ਵਿਖਾ ਦੇ ਤੇ ਬੁੱਬੀਆਂ ਦਾ ਵਿਖਾ ਦੇ, ਤੈਨੂੰ ਆਪ ਹੀ ਪਤਾ ਲੱਗ ਜੂ।
ਸਹੀ ਗੱਲ ਆ ਬੂਬੀਆਂ ਦਾ। ਲਓ ਜੀ, ਥਣ ਤਾਂ ਪੂਰਾ ਹੈਗਾ ਚਾਰ ਚਾਰ ਉਂਗਲਾਂ ਦਾ ਵੀਰੇ, ਉਹ ਤਾਂ ਵੈਸੇ ਹੀ ਨਾ ਆ ਹੀ ਜਾਂਦੀ ਆ ਦੁੱਧ ਵਾਲੇ ਪਸ਼ੂ ਦੇ। ਇੱਧਰ ਨੂੰ ਲੈ ਚੱਲੀ ਵੀਰੇ, ਨਾਲ ਦੀ ਨਾਲ ਬੇਲ ਚੰਗੀ ਆ, ਰੰਗ ਪ੍ਰਿੰਟ ਚੰਗਾ ਤੇ ਵਜਨ ਵੀ ਕਰਮ ਵਾਲੀ ਦਾ ਚੰਗਾ। ਕਿੰਨਾ ਕੁ ਬਾਜੂ ਵੀਰੇ ਦੁੱਧ?
ਦੁੱਧ ਬਈ ਜਿਹੜੇ ਹਿਸਾਬ ਨਾਲ ਗਾਂ ਦੇ ਵਿੱਤ ਬਾਹਲਾ ਚੰਗਾ ਏ, ਉਹਦੇ ਨਾਲ ਤਾਂ ਕਈ ਗੁਣਾ ਚੰਗੀ ਆ ਵਹਿੜ, ਤੈਨੂੰ ਵੀ ਪਤਾ ਏ।
ਹਾਂਜੀ, ਉਹਦੇ ਨਾਲ ਦੋ ਨੰਬਰ ਨਾਲੋਂ ਤਾਂ ਅੱਧੋ ਅੱਧੀ ਦਾ ਫਰਕ ਆ।
ਹਾਂ, ਅੱਧੋ ਅੱਧੀ ਦਾ ਫਰਕ ਆ ਵੀ ਜਾਣੀ ਇਹਦਾ ਹੱਕ ਆ ਵਹਿੜ ਦਾ ਅਠਾਰਾਂ ਲੀਟਰ ਦੁੱਧ ਪਿਆਉਣ ਦਾ ਮੌਜ ਨਾਲ।
ਹਾਂ, ਸਹੀ ਗੱਲ ਆ ਜੀ। ਬਾਕੀ ਸਾਫ਼ ਹਵਾਨੇ ਦੀ ਆ, ਗੁਲਾਬੀ ਹਵਾਨਾ ਤੇ ਗੁਲਾਬੀ ਥਣ ਲੱਗਿਆ ਵਾ। ਢਿੱਲਾਂ ਇਹ ਵੀ ਬਹੁਤ ਲਈ ਫਿਰਦੀ ਆ, ਥਣ ਪੂਰਾ ਮੋਟਾ, ਹੱਥੀ ਚਵਾਈ ਵਾਲਾ। ਲੈ ਚੱਲੀ ਵੀਰੇ। ਵਜਨ ਸੰਭੀ ਭਲੀ ਚੰਗੀ,
ਮੁੱਲ ਜਾਣੀ ਮੁੱਲ ਮੁੱਲ ਜਾਣੀ ਜਾਇਜ਼ ਜਿਹਾ ਕਰਨਾ ਮੇਰਾ ਵੀ, ਕੋਈ ਭਕਾਈ ਬਾਜੀ ਵਾਲਾ ਕੰਮ ਨਾ ਕਰੇ, ਸਾਢੇ ਛਿਆਲੀ ਦੀ ਦੇਣੀ ਹੈ।
ਫਿਕਸ ਜਾ। ਇਹ ਵੀ ਸਾਡੇ ਛਿਆਲੀ ਦੀ।
ਹਾਂ,
ਲਓ ਜੀ, ਜਾਇਜ਼ ਡਿਮਾਂਡ ਆ, ਸਾਂਭਣ ਵਾਲੀ ਚੀਜ਼ ਆ, ਚਾਰ ਦਿਨ ਸਾਂਭ ਲਈ ਤਾਂ ਨਿਰੇ ਪੈਸੇ ਵਾਲੀ ਚੀਜ਼ ਆ।
ਉਹਦੇ ਬਰਾਬਰ ਹੀ ਬੰਨ੍ਹਦੇ ਜਾ ਕੇ।
ਜਰਸੀ ਦੇ ਆਪਾਂ ਬਰੋਬਰੀ ਬੰਨ ਦਿੰਨੇ ਆ ਤੇ ਫਰਕ ਤੁਹਾਨੂੰ ਆਪੇ ਹੀ ਪਤਾ ਲੱਗ ਜੂ ਬਈ ਉਹਦੇ 'ਚ ਤੇ ਇਹਦੇ 'ਚ ਕੀ ਫਰਕ ਆ ਜੀ।
ਹਾਂ,
ਸਾਢੇ ਛਿਆਲੀ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਮਾੜਾ ਮੋਟਾ ਚਲੋ ਮਾਣ ਤਾਨ ਹੋ ਜਾਊਗਾ। ਨੰਬਰ ਸਕਰੀਨ ਤੇ ਚੱਲੂਗਾ।
ਇਹ ਇਹ ਤੋਂ ਬਾਅਦ ਡੱਬੀ ਵਹਿੜ ਆ ਗਈ
ਅੱਗੇ ਤਿੰਨ ਨਗ ਹੋ ਗਏ, ਚਾਰ ਨੰਬਰ ਆ ਗਿਆ ਵੀਰੇ ਨਗ।
ਚਾਰ ਨੰਬਰ ਤੇ ਐਚ ਐਫ ਵਹਿੜ ਆ ਬਈ।
ਇਹ ਐਚ ਐਫ ਆ ਗਈ ਜੀ, ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਲੈ ਚੱਲੀ ਵੀਰੇ।
ਮਾਲਕਾਂ ਨੇ ਵੀਰੇ ਪਲੂਨ ਦੱਸਿਆ ਏ, ਪਰ ਵੇਖਣ ਨੂੰ ਲੱਗਦੀ ਦੂਜੇ ਸੂਏ ਵਹਿੜ ਆ, ਜ਼ਿਆਦਾ ਵੱਡੀ ਹੋਈ ਬਣੀ ਵੀ ਆ, ਦੰਦਾਂ 'ਚ ਰਲੀ ਵੀ ਆ ਵੀਰੇ।
ਠੀਕ ਆ ਜੀ, ਦੰਦਾਂ 'ਚ ਰਲੀ ਵੀ। ਚਲੋ ਦੂਜਾ ਮੰਨਣਾ ਦੂਜਾ ਮੰਨ ਲੈ, ਪਹਿਲਾ ਮੰਨ।
ਹਾਂ, ਦੰਦਾਂ 'ਚ ਰਲੀ ਵੀ ਆ। ਕੋਈ ਦੂਜਾ ਮੰਨਾ ਦੂਜਾ ਮੰਨੇ, ਜਿਹੜਾ ਜਿਨ੍ਹਾਂ ਤੋਂ ਲਈ ਉਹਨਾਂ ਨੇ ਪਲੂਣ ਦੱਸ ਕੇ ਦਿੱਤੀ ਆ।
ਠੀਕ ਆ ਵੀਰੇ,
ਕੋਈ ਮੇਰਾ ਵੀਰ ਪਲੂਣ ਮੰਨ ਕੇ ਲੈਣਾ, ਪਲੂਣ ਦਾ ਸੌਦਾ ਕਰ ਲੈ, ਇਹ ਹੁਣ ਅਗਲੇ ਦੀ ਖੁਸ਼ੀ ਆ।
ਸਹੀ ਗੱਲ। ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਪਰ ਵੇਖਣ ਨੂੰ ਮੱਛੀ ਲੱਗਦੀ ਦੂਜਣਾ।
ਸਹੀ ਗੱਲ ਹੈ ਜੀ। ਚਲੋ ਦੂਜਾ ਮੰਨ ਕੇ ਆਵੇ ਜੀ। ਸਮਾਂ ਕਿੰਨਾ ਕੁ ਲਊਗੀ ਜੀ ਡੇਟ ਮੁਤਾਬਕ?
ਸਮਾਂ ਪੰਜ ਚਾਰ ਦਿਨ ਕੱਢਦੀ ਹਜੇ ਬਈ। ਹਾਂਜੀ,
ਠੀਕ ਆ, ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਬਈ ਯਾਰ ਪੰਦਰਾਂ ਸੋਲਾਂ ਕਿਲੋ ਪਿਆਉਣ ਦਾ ਹੱਕ ਆ।
ਪਿਆ ਹੀ ਜਾਣਾ ਬਈ, ਇੰਨਾ ਕੁ ਤਾਂ ਕੋਈ ਬਾਹਲਾ ਨੀਗਾ। ਇਹਦੀ ਜਾਇਜ਼ ਜੀ ਡਿਮਾਂਡ ਜੋੜਾ ਸਾਢੇ ਛਿਆਲੀ ਦਾ ਹੋ ਜੇ।
ਇਹ ਵੀ ਸਾਢੇ ਛਿਆਲੀ ਦੇ ਦਾਂਗੇ। ਉਹ ਤਿੰਨੇ ਸਾਢੇ ਛਿਆਲੀ ਛਿਆਲੀ ਵਾਲੀਆਂ ਹੀ ਆ,
ਠੀਕ ਆ, ਤਿੰਨੇ ਜੇ ਤਿੰਨੇ ਹੀ ਲੈ ਜੇ ਸਾਡੇ ਹੋ ਜੂ ਮਾਨਤਾਨ।
ਮਾਨ ਤਾਨ ਕਰ ਦਾਂਗੇ।
ਠੀਕ ਆ, ਇਹ ਹੋ ਗਏ ਜੀ ਚਾਰ ਨਗ।
ਹਾਂਜੀ, ਪੰਜਵਾਂ ਦੇਸੀ ਵਹਿੜ,
ਪੰਜਵਾਂ ਕਿਹੜਾ ਦਿਖਾਉਣਾ ਵੀਰੇ? ਲਓ ਜੀ, ਦੇਸੀ ਵੈੜ ਉਹਦੇ ਨਾਲ। ਬਾਕੀ ਚੈੱਕ ਕਰ ਸਕਦੇ ਹੋ, ਕੱਦ ਕਾਠ ਚੰਗਾ। ਸੂਆ ਕਿੰਨਵਾਂ ਵੀਰੇ?
ਸੂਆ ਦੂਜਾ ਵੀ ਠੰਡੀ ਸੀ ਲਾਂ ਤੋਂ ਪੁੱਜ ਗਿਆ।
ਠੀਕ ਆ ਜੀ, ਠੀਕ ਆ ਵੀਰੇ।
ਕੋਈ ਭੈਣ ਭਰਾ ਐ ਕਈ ਵਾਰ ਦੇਸੀ ਨਗ ਗਰਮ ਕਹਿ ਜਾਂਦਾ, ਜਿਵੇਂ ਮਰਜ਼ੀ ਬੈਠਾ ਰਹੇ।
ਦਾ ਗਰਮ ਕਹਿ ਦਿੰਦਾ ਜੀ।
ਥੋੜਾ ਕੈਮਰੇ ਤੋਂ ਡਰਦਾ ਜੀ ਪਸ਼ੂ। ਤੇ ਸੈਂਗਾ ਮਾਰਦੀ ਮੂਰਦੀ ਤੁਹਾਨੂੰ ਵੀਰੇ, ਸਮਾਂ ਕਿੰਨਾ ਕੁ ਲੈਂਦੀ ਹੈ, ਕਿੰਨਾ ਬਾਜੂ ਦੁੱਧ?
ਨਾ ਮਾਰਦੀ ਮੂਰਦੀ ਜਮਾਂ ਨਹੀਂ ਵੀਰੇ, ਸਮਾਂ ਪੰਜ ਚਾਰ ਦਿਨ ਕਰਦੀ। ਦੁੱਧ ਬਈ ਤੇਰਾਂ ਚੌਦਾਂ ਕਿਲੋ ਦੱਸਿਆ ਜਿਹਨਾਂ ਤੋਂ ਲਈ ਆ, ਪਰ ਦੇਸੀ ਗਾਂ ਆਪਾਂ ਇੰਨਾ ਮੰਨ ਕੇ ਲਈ ਨਹੀਂ, ਆਪਾਂ ਦਸ ਗਿਆਰਾਂ ਕਿਲੋ ਮੰਨ ਕੇ ਲਏ।
ਬਹੁਤ ਹੁੰਦਾ ਦਸ ਗਿਆਰਾਂ ਕਿਲੋ ਦੇਸੀ ਗਾਂ ਦਾ, ਸੰਘਣਾ ਹੋਊਗਾ।
ਹਾਂ ਹਾਂ, ਲੇਵਾ ਬਹੁਤ ਆ।
ਪਰ ਜਿਹੜੇ ਹਿਸਾਬ ਨਾਲ ਤਿਆਰੀ ਬਈ ਦੇ ਵੀ ਸਕਦੀ ਆ ਯਾਰ ਵੱਧ ਦੁੱਧ। ਬਾਕੀ ਸੇਵਾ ਦਾ ਹੁੰਦਾ ਦੁੱਧ ਤਾਂ ਜਿੰਨੀ ਤੁਸੀਂ ਕਰ ਲਓਗੇ ਵੀ ਨਾ ਵੀਰੇ, ਉਨੀ ਸੇਵਾ ਤੁਹਾਨੂੰ ਮਿਲ ਜੂਗੀ। ਬਾਕੀ ਚੈੱਕ ਕਰ ਸਕਦੇ ਹੋ, ਥਣ ਪੂਰਾ ਮੋਟਾ ਲੱਗਿਆ ਵਾ ਤੇ ਠੰਡੀ ਸੀਲ ਥਣਾਂ ਦੀ ਡਨ ਆ ਵੀਰੇ ਜਮਾ।
ਲੈ ਬਾਈ ਵੇਖ ਲੈ, ਪਹਿਲਾਂ ਗਾਂ ਕੈਮਰੇ ਤੋਂ ਡਰ ਗਈ ਸੀ।
ਲਓ ਜੀ, ਓਕੇ ਵੀਰੇ ਡਨ। ਉਹ ਨਾ ਥੋੜਾ ਜਿਹਾ ਉੱਪਰਾ ਕਰ ਜਾਂਦੀ, ਉੱਪਰੇ ਬੰਦੇ ਦਾ ਹੋ ਜਾਂਦਾ ਹੈਗਾ।
ਹਾਂ ਹਾਂ,
ਇਹਦੀ ਡਿਮਾਂਡ ਲੈਣ ਦੇਣ ਜੀ ਵਾਲੀ
ਇਹ ਬਾਈ ਫੋਨ ਉਹੋ ਹੀ ਲਾਵੇ ਜਿਹਨੇ ਪੈਂਤੀ ਹਜ਼ਾਰ ਦੇਣਾ, ਨਾ ਘੱਟ ਦੇਣੀ ਆ, ਨਾ ਫੋਨ ਲਾਵੇ ਬਸ।
ਫਿਕਸ ਹੀ ਆ। ਠੀਕ ਆ ਜੀ, ਜਿਹਨੇ ਪੈਂਤੀ ਹਜ਼ਾਰ ਰੁਪਇਆ ਦੇਣਾ, ਬਾਈ ਦੱਸਦਾ ਕਿ ਜਾਇਜ਼ ਡਿਮਾਂਡ ਅੱਜ ਕਰਦਾ ਜਮਾ। ਪੈਂਤੀ ਹਜ਼ਾਰ ਚ ਵੀਰੇ ਅੱਜ ਕੱਲ੍ਹ ਤੀਹ ਬੱਤੀ ਹਜ਼ਾਰ ਦਾ ਵੱਛੀ ਤੁਹਾਨੂੰ ਪਤਾ ਮਿਲਦੀ ਆ। ਤੇ ਇਹ ਗਾ ਕੋਲੇ ਆ ਕੇ, ਪਹਿਲਾਂ ਕੋਲੇ ਆ ਕੇ ਵੇਖੇ, ਜਦੋਂ ਕੋਲੇ ਆਉਂਗੇ ਪੈਂਤੀ ਹਜ਼ਾਰ ਵੱਧ ਨਹੀਂ ਲੱਗਣਾ ਗਾ, ਜਾਇਜ਼ ਲੱਗੂ।
ਉਹ ਗਾਂ ਦਾ ਵਜਨ ਵੇਖੇ ਕੋਲ ਆ ਕੇ, ਵਜਨ ਬਹੁਤ ਆ ਬਾਈ ਗਾਂ ਦਾ। ਹਾਂ,
ਨਗ ਹੋ ਗਏ ਆਪਣੇ ਪੰਜ, ਛੇਵਾਂ ਨਗ ਕਿਹੜਾ ਦਿਖਾਉਣਾ ਜੀ?
ਆ ਵੈੜ ਵਿਖਾ।
ਠੀਕ ਆ ਜੀ, ਛੇ ਨੰਬਰ ਨਗ ਲੈ ਚੱਲੀ। ਫੇਸ ਕੁਆਲਿਟੀ ਸੋਹਣੀ, ਚਿੱਟੀ ਚਿੱਟੀ ਪਈ ਹੈ। ਸੂਆ ਕਿੰਨਵਾਂ ਵੀਰੇ?
ਸੂਆ ਦੂਜਾ ਸੂੰਦੀ, ਸਮਾਂ ਦਸ ਦਿਨ ਪਏ, ਥਣਾਂ ਦੀ ਗਾਰੰਟੀ ਹੈ।
ਠੀਕ ਹੈ, ਸਮਾਂ ਕਿੰਨਾ ਕੁ ਲੈਂਦੀ ਹੈ? ਥਣਾਂ ਦੀ ਡਨ ਹੋਊਗੀ ਜੀ। ਠੀਕ ਆ ਜੀ, ਡੇਟ ਮੁਤਾਬਕ ਦਿਨ ਲੈ ਜੂ ਦਸ। ਵਜਨ ਚੰਗਾ, ਕਿੰਨਾ ਬਾਜੂ ਵੀਰੇ ਦੁੱਧ?
ਦੁੱਧ ਬਈ ਬਾਹਲਾ ਨਹੀਂ, ਜਿਹੜੀ ਅਠਾਰਾਂ ਉੱਨੀ ਲੀਟਰ ਪਿਆਉਣ ਦਾ ਹੱਕ ਆ, ਜਿਹੜੇ ਹਿਸਾਬ ਨਾਲ ਵੈੜ ਦਾ ਜਿਹੜੀ ਕੁਆਲਿਟੀ ਆ।
ਸਹੀ ਗੱਲ ਆ ਜੀ। ਲੈ ਚੱਲੀ ਵੀਰੇ ਉਧਰ ਨੂੰ। ਤੇ ਇਹਦੀ ਜਮਾਂ ਲੈਣ ਦੇਣ ਜਾਲੀ
ਇਹ ਵੀਰੇ ਪਚਵੰਜਾ ਹਜ਼ਾਰ ਫਿਕਸ ਹੀ ਪ੍ਰਾਈਜ਼ ਆ ਜਮਾਂ ਜਿਹੜੇ ਲੈਣੀ ਆ।
ਜਿਹੜੇ ਲੈਣੇ ਆ।
ਹਾਂ
ਠੀਕ ਆ ਜੀ, ਪਚਵੰਜਾ ਹਜ਼ਾਰ ਫਿਕਸ ਪ੍ਰਾਈਸ ਆ, ਬਾਈ ਕਹਿੰਦਾ ਜਿਹੜੇ ਆਪਾਂ ਲੈਣੇ ਹੀ ਲੈਣੇ ਆ ਜੀ। ਬਾਕੀ ਕੁਆਲਿਟੀ ਇਹਦੀ ਵੀ ਚੰਗੀ ਆ, ਵਜਨ ਸੰਭੀ ਪਲੀ ਚੰਗੀ ਆ, ਗੋਲ ਮਟੋਲੀ ਆ।
ਹਾਂ ਹਾਂ, ਇੱਧਰ ਦੂਰੋਂ ਵਿਖਾ ਦੇ ਵੈੜ। ਹਾਂ
ਇਹ ਨਗ ਹੋ ਗਏ ਕਿੰਨੇ ਆਪਣੇ ਵੀਰੇ? ਛੇ।
ਹਾਂਜੀ ਛੇ।
ਸੱਤਵਾਂ ਕਿਹੜਾ ਦਿਖਾਉਣਾ ਵੀਰੇ?
ਹੁਣ ਤਾਂ ਵੱਡੀਆਂ ਵਹਿੜਾਂ ਰਹਿ ਗਈਆਂ ਵੀਰੇ ਆ, ਜਿਵੇਂ ਉਹ ਵੱਡੀਆਂ ਵਹਿੜਾਂ ਵਿਖਾ ਦੇ।
ਠੀਕ ਆ ਜੀ, ਆ ਜਾ ਅੰਦਰਲੀ ਲਿਆ ਵੀਰੇ, ਅੰਦਰ ਹੀ ਆ ਜਾ।
ਉਹ ਪਹਿਲਾਂ ਅੰਦਰੋਂ ਖੋਲ ਲਿਆ ਵੱਡੀ ਵਹਿੜ।
ਹਾਂ, ਸੱਤ ਨਾਗ ਨੰਬਰ ਨਾਗ ਆ। ਸੂਆ ਕਿੰਨਵਾਂ ਵੀਰੇ ਇਹਦਾ?
ਸੂਆ ਬਈ ਇਹ ਦੂਜਾ ਸੂੰਦੀ ਵਹਿੜ,
ਦੂਜਾ ਸੂੰਦੀ ਆ। ਸਮਾਂ ਕਿੰਨਾ ਕੁ ਲਊਗੀ ਡੇਟ ਮੁਤਾਬਕ?
ਦਸ ਦਿਨ ਪਏ ਬਈ। ਹਾਂ ਹਾਂ ਜੀ, ਵੱਡੀ ਬਹੁਤ ਆ ਵਹਿੜ।
ਜੀ ਵੱਡੀ ਆ, ਵਜਨ ਵਾਲੀ ਆ। ਕਿੰਨਾ ਪਾਜੂ ਦੁੱਧ?
ਦੋ ਸਤਾਈ ਅਠਾਈ ਲੀਟਰ ਦੱਸਿਆ ਜਦੋਂ ਲਈ ਆ ਵੀ, ਕੱਚੀ ਦਾ ਹਜੇ ਪੰਦਰਾਂ ਦਿਨਾਂ ਦੀ ਕੋਈ ਜ਼ਿਆਦਾ ਯਾਰ।
ਪੰਦਰਾਂ ਦਿਨ ਲੈ ਜੂ ਹਜੇ।
ਹਾਂ, ਬੜਾ ਕੁਆਲਿਟੀ ਵਿਖਾ ਗਾਂ ਦੀ ਕੀ।
ਵਜਨ ਬਹੁਤ ਆ ਜੀ, ਇਹ ਖੁੱਲੀ ਛੱਡਣ ਵਾਲੀ ਗੱਲ ਆ।
ਹਾਂਜੀ,
ਫਾਰਮ 'ਚ ਛੱਡੀ ਹੋਵੇ ਖੁੱਲੀ, ਹੱਡਾਂ ਪੈਰਾਂ ਦੀ ਖੁੱਲੀ ਆ, ਥਣ ਪੂਰਾ ਸੋਹਣੇ ਸਾਈਜ਼ ਦਾ। ਕੱਚੀ ਪੰਦਰਾਂ ਦਿਨ ਆ ਵੀਰੇ, ਮ ਅੱਧਾ ਮਹੀਨਾ ਮੰਨ ਕੇ ਆ ਜਿਓ ਤੁਸੀਂ। ਤੇ ਅੱਧੇ ਮਹੀਨੇ ਨੂੰ ਜੇ ਐਨ ਪੱਟਾਂ 'ਚ ਨਾ ਫਸਿਆ ਪਿਆ ਹੋਇਆ ਹਵਾਨਾ ਤਾਂ ਫਿਰ ਫਾਇਦਾ ਵੀ ਕੀ ਐਡੀ ਗਾਂ ਦਾ ਵੀਰੇ। ਚੈੱਕ ਕਰੋ ਇਹਦਾ ਫਿਰ ਕੱਚੀ ਕੱਚੀ ਦਾ ਆਫਰ
ਇਹ ਬਾਹਠ ਹਜ਼ਾਰ ਦੀ ਦੇ ਦਾਂਗੇ।
ਅੱਜ ਅੱਜ ਜਿੱਦੇ ਤਿਆਰ ਹੋ ਗਈ ਉਹਦੇ ਦੀ ਡਿਮਾਂਡ ਤਾਂ ਹੋਊਗੀ ਹੋਰ।
ਹਾਂ,
ਬਾਈ ਕਹਿੰਦਾ ਬਾਹਠ ਹਜ਼ਾਰ ਦੀ ਦੇ ਦਾਂਗੇ। ਮੋੜ ਲਿਆਈ ਵੀਰੇ, ਬਾਕੀ ਫੇਸ ਕੁਆਲਿਟੀ ਸੋਹਣੀ ਹੈ, ਚੈੱਕ ਕਰ ਸਕਦੇ ਹੋ ਜੀ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਸ਼ਾਂਕ ਭੂਰਾ ਵੀ ਨਹੀਂ। ਬਾਹਠ ਹਜ਼ਾਰ ਦੀ ਦੇ ਦਾਂਗੇ। ਸੱਤ ਨੰਬਰ ਹੋ ਗਿਆ। ਅੱਠ ਨੰਬਰ ਵੀਰੇ ਕਿਹੜੀ ਹੈ ਜੀ?
ਅੱਠ ਨੰਬਰ ਤੇ ਆਹ ਵੈੜ ਵਿਖਾ ਦੀ।
ਠੀਕ ਆ, ਸੂਆ ਕਿੰਨਵਾਂ ਵੀਰੇ ਦਾ?
ਸੂਆ ਬਈ ਦੂਜਾ ਸੂੰਦੀ ਹੈ।
ਠੀਕ ਆ, ਸਮਾਂ ਕਿੰਨਾ ਕੁ ਲਊਗੀ ਜੀ?
ਸਮਾਂ ਦਸ ਦਿਨ ਲੈ।
ਦਸ ਦਿਨਾਂ ਜਾਂ ਹਫ਼ਤੇ ਦਸਾਂ ਦਿਨਾਂ ਦੀਆਂ ਹੀ ਕੱਚੀਆਂ ਸਾਰੀਆਂ।
ਹਾਂ।
ਤੇ ਕਿੰਨਾ ਬਾਜੂ ਵੀਰੇ ਦੁੱਧ?
ਦੁੱਧ ਸੋਲਾਂ ਸਤਾਰਾਂ ਲੀਟਰ ਦੱਸਿਆ ਬਈ ਜਦੋਂ ਲਈ ਆ ਵੈੜ ਯਾਰ।
ਠੀਕ ਆ, ਸੋਲਾਂ ਤੋਂ ਸਤਾਰਾਂ ਲੀਟਰ।
ਹੂੰ।
ਜਾਇਜ਼ ਜੀ ਡਿਮਾਂਡ ਦੀ?
ਇਹ ਵੱਛੀ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਠੀਕ ਆ ਜੀ, ਬੱਚੀ ਬਾਈ ਕਹਿੰਦਾ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਤੋਰ ਕੇ ਲੰਮੀ ਵਿਖਾ।
ਚੰਗੀ ਆ ਵੈੜ, ਬਾਕੀ ਥਣ ਸੋਹਣੇ ਸਾਈਜ਼ ਦਾ ਲੱਗਿਆ ਵਾ, ਚਾਰ ਹੀ ਥਣ ਆ, ਫੋਟ ਸ਼ਾਂਕ ਭੋਰਾ ਵੀ ਨਹੀਂ।
ਮੋੜ ਲਿਆ ਬਈ।
ਮੋੜ ਲਿਆਈ ਵੀਰੇ। ਅੱਠ ਨਾ ਅੱਠ ਨਾਗ ਹੋ ਗਿਆ ਜੀ, ਬਾਕੀ ਨੰਬਰ ਸਕਰੀਨ ਤੇ ਚੱਲੂਗਾ। ਤੇ ਨੌ ਨੰਬਰ ਨਾਗ ਕਿਹੜਾ ਵਾ?
ਆ ਨੌ ਨੰਬਰ ਤੇ ਵੱਡੀ ਵੈੜੀ।
ਠੀਕ ਆ ਜੀ, ਇਹਦਾ ਸੂਆ ਕਿੰਨਾ ਜੀ?
ਇਹ ਬਈ ਦੂਜਾ ਸੂਈ ਏ।
ਦੂਜਾ ਸੂਆ, ਸਮਾਂ ਕਿੰਨਾ ਕੁ ਲਊਗੀ ਜੀ?
ਸਮਾਂ ਸੱਤ ਅੱਠ ਦਿਨ ਇਹ ਲੈਂਦੀ।
ਕਿੰਨਾ ਬਾਜੂ ਦੁੱਧ ਵੀਰੇ?
ਦੁੱਧ ਬਈ ਅਗਲੇ ਨੇ ਤੇਈ ਚੌਵੀ ਲੀਟਰ ਦੱਸਿਆ ਏ।
ਠੀਕ ਆ ਜੀ।
ਕੋਈ ਆਪਦੀ ਭੈਣ ਭਰਾ ਆਪਦੀ ਸਮਝ ਨਾਲ ਲੈ ਲੇ।
ਠੀਕ ਆ ਜੀ, ਥਣਾਂ ਦੀ ਡਨ ਆ ਜੀ?
ਥਣਾਂ ਦੀ ਗਾਰੰਟੀ ਹੈ।
ਠੀਕ ਆ, ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ?
ਇਹ ਵੱਛੀ ਤਰੇਹਠ ਹਜ਼ਾਰ ਦੀ ਦੇਣੀ ਆ ਬਈ।
ਯੈਸ ਨੋ?
ਹਾਂ।
ਕੱਚੀ ਕੱਚੀ ਹੈ, ਜਿੱਦੇ ਤਿਆਰ ਹੋਊਗੀ ਉਹਦੇ ਗੱਲਬਾਤ ਹੋਰ ਹੋਊ। ਵਜਨ ਵਾਲੀ ਵਹਿੜ ਆ, ਕੋਈ ਆਏ ਨਹੀਂ ਬਈ ਲਿੱਸੀ ਫਿੱਕੀ ਨਹੀਂ, ਵਜਨ ਵਜੂਦ ਚੰਗਾ। ਤਰੇਹਠ ਹਜ਼ਾਰ ਦੀ ਬਾਈ ਕਹਿੰਦਾ ਵਹਿੜ ਦੇ ਦਾਂਗੇ ਜੀ। ਜੇ ਕੋਈ ਜੋੜਾ ਸੱਜਣ ਲੈ ਕੇ ਜਾਂਦਾ ਤਾਂ ਮਾਣ ਤਾਣ ਬਾਈ ਕਹਿੰਦਾ ਜ਼ਿਆਦਾ ਹੋ ਜੂ। ਅੱਗੇ ਦਸ ਨੰਬਰ ਨਗ ਵੀਰੇ।
ਦਸ ਨੰਬਰ ਨਗ ਵੀ ਸੂਣ ਵਾਲੀ ਵੈੜ ਆ, ਉਹ ਵੀ ਕੱਢ ਕੇ ਵਿਖਾ ਦੇ।
ਠੀਕ ਆ, ਜਰਸੀ 'ਚ ਪੈ ਜਾਂਦੀ ਹੈ, ਕ੍ਰੋਸ ਜਾਂ ਜਰਸੀ ਦਾ ਰੰਗ ਆ ਜਾਂਦਾ ਬਲੈਕ ਕਲਰ 'ਚ।
ਹਾਂ।
ਸੂਆ ਕਿੰਨਾ ਵੀਰੇ ਇਹਦਾ?
ਸੂਆ ਬਈ ਦੂਜਾ ਹੀ।
ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਸਮਾਂ ਪੰਜ ਤੋਂ ਸੱਤ ਦਿਨ ਕੱਢਦੀ ਵੀਰੇ।
ਠੀਕ ਆ, ਪੰਜ ਪੰਜ ਤੋਂ ਸੱਤ ਦਿਨ ਲੈ ਜੂ। ਦੁੱਧ ਕਿੰਨਾ ਬਾਜੂ ਵੀਰੇ?
ਦੁੱਧ ਬਈ ਬਾਹਲਾ ਪੰਦਰਾਂ ਸੋਲਾਂ ਕਿਲੋ ਕੋਈ ਮੰਨ ਲੇ।
ਠੀਕ ਆ ਜੀ, ਹੋਊ ਮੱਝਾਂ ਵਰਗਾ ਹੀ ਸੰਘਣਾ ਕਰਮ ਵਾਲੀ ਦਾ ਦੁੱਧ, ਕੱਦ ਕਾਠ ਐਚ ਐਫ ਦੇ ਬਰੋਬਰ ਹੀ ਆ ਜਾਂਦਾ। ਬਾਕੀ ਥਣ ਸੋਹਣੇ ਸਾਈਜ਼ ਦਾ ਲੱਗਿਆ ਵਾ, ਕੱਲਾ ਕੱਲਾ ਗੈਪ ਤੇ ਹੱਥੀ ਚਵਾਈ ਵਾਲਾ ਥਣ ਆ ਜੀ। ਹਵਾਨਾ ਕਰਮ ਵਾਲੀ ਦਾ ਤੁਸੀਂ ਦੇਖ ਸਕਦੇ ਹੋ।
ਬਹੁਤ ਚੰਗਾ ਲੇਵਾ।
ਲਓ ਜੀ, ਤੇ ਡਿਮਾਂਡ ਇਹਦੀ ਵੀਰੇ?
ਇਹ ਵੱਛੀ ਪਚਵੰਜਾ ਹਜ਼ਾਰ ਦੀ ਜਾਇਜ਼ ਦੇਣੀ ਅੱਜ ਬਈ।
ਅੱਜ ਅੱਜ ਠੀਕ ਆ, ਇਹ ਵੱਛੀ ਬਾਈ ਕਹਿੰਦਾ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ।
ਹਾਂ।
ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਮੋੜ।
ਧੰਨਵਾਦ।